ਸਤਿ ਸ੍ਰੀ ਅਕਾਲ ਜੀ। ਅਸੀਂ ਮਿਲਣਾ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਹੋਰ ਸਭ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚੱਲਦੇ ਆ ਬਾਈ ਜੀ ਅੱਜ ਲੁਧਿਆਣੇ ਨੂੰ। ਹਾਂ, ਤੇ ਉਸ ਤੋਂ ਬਾਅਦ ਦੇਖਦੇ ਆ ਪ੍ਰੋਗਰਾਮ ਮੇਲਾ ਛਪਾਰ ਦਾ ਦੇਖਣ ਦਾ। ਦਿਖਾਉਂਦੇ ਆ ਫਿਰ ਤੁਹਾਨੂੰ ਨਾਲੇ ਮੇਲਾ। ਤੇ ਚੱਲਦੇ ਆ ਫਿਰ ਪਹਿਲਾਂ ਲੁਧਿਆਣੇ, ਨਾਲ ਲੈ ਕੇ ਚੱਲਾਂਗੇ ਲਖਵੀਰ ਨੂੰ। ਲੁਧਿਆਣੇ ਜਾਣਾ ਲਖਵੀਰ ਨੇ ਦਵਾਈ ਲੈਣ। ਪਹਿਲਾਂ ਦਵਾਵਾਂਗੇ ਲਖਵੀਰ ਨੂੰ ਦਵਾਈ, ਫਿਰ ਉਹ ਜਾਵਾਂਗੇ ਮੇਲੇ ਛਪਾਰ ਦੇ। ਠੀਕ ਹੈ ਜੀ, ਕਰੀਏ ਗੱਡੀ ਸਟਾਰਟ, ਫਿਰ ਮਿਲਦੇ ਹਾਂ ਚੱਲ ਕੇ ਲਖਵੀਰ ਕੋਲੇ। ਲਓ ਜੀ ਸੱਜਣ ਜੀ, ਚੱਲ ਪਿਆ ਪਿੰਡੋਂ। ਗੱਡੀ ਚਲਾ ਰਿਹਾ ਲਖਵੀਰ ਸਿੰਘ ਤੇ ਨਾਲ ਸਾਡੇ ਹਰਜਸ ਚੱਲਿਆ। ਚੱਲਿਆ ਲੁਧਿਆਣੇ ਨੂੰ। ਲਖਵੀਰ ਨੇ ਫੜਨੀ ਲੁਧਿਆਣੇ ਦਵਾਈ ਤੇ ਹਰਜਸ ਨੇ ਦੇਖਣਾ ਮੇਲਾ ਛਪਾਰ ਦਾ। ਹਰਜਸ ਨੂੰ ਦਿਖਾਵਾਂਗੇ ਮੇਲਾ ਛਪਾਰ ਦਾ। ਕਿਉਂ ਹਰਜਸ? ਉਹ ਕੁੰਦਾ ਨਹੀਂ, ਬੋਲਦਾ ਨਹੀਂ, ਸੰਗਦਾ ਹੈ?
ਹਾਂ।
ਉਹ ਪਿਓ ਪੁੱਤੇ ਸੰਗ ਤੋਂ ਲੱਗਦਾ ਮੈਨੂੰ ਤੁਸੀਂ।
ਦੋਨੇ ਸੰਗਦੇ।
ਹੈਂ?
ਦੋਨੇ ਸੰਗਦੇ ਆ।
ਹਾਂ। ਸੰਗ ਸੰਗ ਦੇ ਵਿੱਚ ਕੰਮ ਨਾ ਕਰਾ ਲਿਓ ਤੁਸੀਂ ਆਪਦਾ। ਕੀ ਕਹਿੰਦਾ?
ਕੰਮ ਦਾ ਕਾਹਦਾ ਹੋ ਜੂਗਾ।
ਹਾਂ, ਇੱਥੇ ਖੜਦਾ ਧਰਮਿੰਦਰ ਕੁਲਫੀ ਵਾਲਾ, ਜਿਹੜੀ ਮਲੇਰਕੋਟਲੇ ਦੀ ਮਸ਼ਹੂਰ ਕੁਲਫੀ ਹੁੰਦੀ ਸੀ ਖੋਏ ਵਾਲੀ।
ਇੱਧਰ ਹੀ ਕੱਢਦਾ।
ਕੱਢਦੇ, ਇੱਧਰ ਹੀ ਕੱਢਦੇ, ਹੁਣ ਤਾਂ ਇੱਥੋਂ ਨਹੀਂ ਕੱਢਦੇ, ਕੱਢਦੇ ਨਹੀਂ ਕੱਢਦੇ।
ਲੋਡ ਕਿੱਧਰ ਆ ਦੱਸ ਮੈਨੂੰ।
ਕੱਢਦੇ ਆ ਜੀ ਉਹ।
ਉਹ ਵੱਡੇ ਦੱਸ ਦੇ।
ਘੁਮਾ ਦੇ।
ਪਰ ਵੱਡੇ ਭਾਈ ਤੋਂ ਟਾਈਮ ਲੱਗ ਜੂ ਹਜੇ ਉਹ।
ਗੱਲਬਾਤ ਕਰਦੇ ਸੰਗ ਲਾ ਦਿੰਦੀ ਆ।
ਉਹ ਸੰਗ ਕਾਹਦੀ ਆ ਦੱਸ?
ਨਹੀਂ, ਸੰਗ ਤਾਂ ਲੱਗਦੀ ਆ।
ਕੋਈ ਸੰਗ ਨਹੀਂ।
ਨਹੀਂ।
ਗੱਲਾਂ ਨਹੀਂ, ਗੱਲਾਂ ਨਹੀਂ ਬਾਬਾ ਮੈਨੂੰ ਆਉਂਦੀਆਂ ਬੜੀਆਂ।
ਗੱਲਾਂ ਕਿਉਂ ਨਹੀਂ ਆਉਂਦੀਆਂ ਹੈਗੀਆਂ?
ਪਤਾ ਨਹੀਂ ਕਾਹਤੋਂ ਨਹੀਂ ਆਉਂਦੀਆਂ।
ਹੈਂ?
ਪਤਾ ਨਹੀਂ ਕਾਹਤੋਂ ਨਹੀਂ ਆਉਂਦੀਆਂ।
ਜਦੋਂ ਇੱਥੇ ਮੂਤ ਪੀ ਲੇਂਗੇ ਫਿਰ ਆਉਣ ਲੱਗ ਜਾਂਦੀ ਹੈਨਾ।
ਪੁੱਠੀਆਂ ਗੱਲਾਂ ਜਾਂ ਮਰਜ਼ੀ ਬਣਾ ਲੈ।
ਇਹ ਪੁੱਠੀਆਂ ਗੱਲਾਂ ਕਾਹਤੋਂ ਨੇ? ਸਹੀ ਗੱਲ, ਸਹੀ ਤਾਂ ਜਿਹੜੀ ਜੈਨੂਅਨ ਗੱਲ ਤਾਂ ਜੈਨੂਅਨ ਹੈ।
ਕਾਹਦੀ ਜੈਨੂਅਨ ਹੈ?
ਵੀਰੇ, ਪਿਓਰ ਜੈਨੂਅਨ ਗੱਲ ਆ।
ਉਹ ਸਿਆਣੀ ਗੱਲ ਕਰ, ਸਿਆਣਾ ਬਣਾਗਾ।
ਪਿਓਰ ਸਿਆਣੀ ਗੱਲ ਆ। ਮੈਨੂੰ ਐਂ ਦੱਸ ਪਹਿਲਾਂ ਤੂੰ ਬਈ, ਊਂ ਤੇਰੀ ਜ਼ਬਾਨ ਨੂੰ ਤਾਲਾ ਲੱਗ ਜਾਂਦਾ, ਜਦ ਤੂੰ ਪੀ ਲੇਗਾ, ਪੀ ਲੇਗਾ ਸਹੀ ਹੋ ਜਾਏਗਾ। ਹੈਂ?
ਮੈਂ ਤਾਂ ਹੁਣ ਵੀ ਬੋਲਦਾ, ਹੁਣ ਕਿਹੜਾ ਬੋਲਿਆ ਜਾਂਦਾ ਮੈਂ ਤਾਂ।
ਬੋਲਦਾ ਨਹੀਂ ਹੈਗਾ ਉਹ। ਉਹਦਾ ਹੁਣ ਤੈਨੂੰ ਪਤਾ ਵੀ ਤੇਰੇ ਤੇ ਟਿੱਪਣੀ ਤੇ ਨਹੀਂ ਤੇਰੇ ਤੇ।
ਹਾਂ, ਟਿੱਪਣੀ ਕਰੀ।
ਬੋਲਣ ਨੂੰ ਮੈਨੂੰ ਕੀ ਹੋਇਆ ਪਿਆ, ਜਿੰਨਾ ਮਰਜ਼ੀ ਬੁਲਾ ਲੈ।
ਐਂ ਬੋਲਣ
ਹੁਣ ਮੈਂ ਉਹੀ ਹਲਕ ਪਾੜੀ ਆ, ਹੁਣ ਮੈਂ ਗੱਲ ਨਹੀਂ ਉਹਦੇ ਬਿਨਾਂ ਗੱਲ ਤੋਂ ਕੀ ਕਹਿੰਦਾ ਉਹਦਾ ਕੀ ਪਤਾ।
ਆਹੋ, ਦੁਨੀਆ ਹਲਕ ਪਾਲਦੀ ਜਾਂਦੀ ਹੁੰਦੀ ਆ ਵੀਰੇ, ਗੱਲਾਂ ਬਾਤਾਂ ਕਰਦੀ ਜਾਂਦੀ ਹੁੰਦੀ ਆ।
ਉਹ ਕਿੱਥੇ ਕਹਿੰਦੇ ਸੀ ਉਹ ਉਹਦੇ ਵਾਲਾ ਜਿਹੜੇ ਆਹ ਸ਼ੋਰੂਮ ਜਦੋਂ ਉਹਦਾ ਬੂਟਾਂ ਵਾਲਾ।
ਕੀ ਆ? ਕੀ ਆ? ਹੈ?
ਉਹ ਆ ਕੰਪਨੀ ਬੂਟਾਂ ਵਾਲੀ ਕੰਪਨੀ ਦੀ ਕਿੱਥੇ ਖੜੀ ਆ?
ਮਲੇਰਕੋਟਲੇ ਉਹ
ਲੰਘ ਪਿਛਲੇ ਗਈ ਉਹ ਤਾਂ ਭੋਗੀ ਵਾਲਾ ਗਿਆ।
ਤਾਂ ਹੀ ਕਹਿਣਾ ਫਿਰ ਹਲੇ ਤੂੰ ਕਹਿੰਦਾ ਮੈਂ ਵੀ ਸਹੀ ਆ।
ਸਹੀ ਆ ਮੈਂ
ਹੈਂ?
ਉਹ ਮਿਲ ਗਿਆ ਹੋਇਆ।
ਹਲੇ ਤੂੰ ਕਹਿੰਦਾ ਮੈਂ ਸਹੀ ਆ, ਕੀ ਫਾਇਦਾ ਨਾ ਗੱਲਾਂ ਦਾ।
ਆ ਟਰੱਕਾਂ ਵਾਲੇ ਬੜੇ ਕੰਮ ਆ ਹਨਾ।
ਹਾਂ, ਆ ਆਪਣੇ ਜਾਣੀ ਕਿ ਨਾ ਏਰੀਏ ਦਾ ਬਹੁਤ ਵੱਡਾ ਸਕੂਲ ਆ, ਸਰਕਾਰੀ ਸਕੂਲ ਹੈ।
ਬਹੁਤ ਵੱਡਾ ਕਿੱਦਾਂ ਦਾ?
ਬਹੁਤ ਪੁਰਾਣਾ ਸਕੂਲ ਹੈ, ਬਹੁਤ ਦੂਰੋਂ ਦੂਰੋਂ ਜਵਾਕ ਪੜ੍ਹਦੇ ਨੇ।
ਭੋਗੀ ਵਾਲਾ।
ਹਾਂ, ਸਰਕਾਰੀ ਸਕੂਲ 'ਚ ਇੱਥੇ ਮੈਨੂੰ ਆ ਹੋਸਟਲ ਵੀ ਬਣਿਆ ਹੋਇਆ ਸੀ, ਰਹਿੰਦੇ ਵੀ ਸੀਗੇ।
ਇਹ ਨਹੀਂ ਗਾ ਉਹ ਤਾਂ ਅੱਗੇ ਯਾਰ ਉੱਥੇ ਉਹ ਸਕੂਲ
ਉਹ ਇਹ ਚੋਂ ਸਰਕਾਰੀ ਸਕੂਲ 'ਚ, ਸਰਕਾਰੀ ਸਕੂਲ 'ਚ ਆ ਗੁਰੂ ਘਰ ਵੀ ਇਹ ਰਾਣਾ ਸਾਹਿਬ ਵਾਂਗੂ ਬਣ ਲੈਂਦੇ ਕਿੰਨਾ ਸੋਹਣਾ ਹੈ।
ਇੱਕੋ ਰੇ ਸਕੂਲ ਆ। ਨਵਾਂ ਬਣ ਗਿਆ, ਨਵਾਂ ਬਣਿਆ ਨਾ।
ਇਹ ਆਪਣੇ ਉੱਥੇ ਸ਼ੋਲੇ ਵਾਲੇ ਸੰਤਾਂ ਦਾ ਗਾ।
ਅੱਛਾ।
ਆ ਗਿਆ ਪੁਲ ਜਿਹੜਾ ਜੰਮੂ ਕਟਰਾ ਰੋਡ ਬਣ ਰਿਹਾ, ਦੇਖ ਮੰਨਦਾ।
ਜਿਹੜਾ ਆਪਣੇ ਮਲੇਰਕੋਟਲੇ ਜਾ ਕੇ ਉਹੀ ਆ ਇਹ।
ਹਾਂ, ਇਹਨੇ ਦਿੱਲੀ ਦਿਖਾਉਣੀ ਆ, ਇੱਥੋਂ ਜਿਹੜਾ ਚੜ੍ਹ ਕੇ ਸਿੱਧੇ ਦਿੱਲੀ।
ਮੈਂ ਲੱਗਾ ਹੀ ਕੁਛ ਨਹੀਂ ਕਰਨਾ।
ਕੁਝ ਵੀ ਪਤਾ ਵੀ ਨੀ ਲੱਗਣਾ ਦਿੱਲੀ ਪਹੁੰਚਣ ਦਾ।
ਹਾਂ,
ਪਰ ਟੂਲ ਦਾ ਹੀ ਪਤਾ ਕਿੰਨੇ ਕੁ ਲੱਗਣਗੇ।
ਟੂਲ ਟੈਕਸ ਲੱਗਣਗੇ। ਹਰੇਕ ਕੱਟ ਦੇ ਥੱਲੇ ਟੂਲ ਟੈਕਸ ਹੋਇਆ ਕਰੂ, ਚੜਿਆ ਕਰੂ, ਉਤਰਿਆ ਕਰੂ।
ਹਾਂ, ਜਗੇੜੇ ਦਾ ਪੁਲ ਹੈ, ਜਗੇੜੇ ਦਾ ਪੁਲ ਆ ਗਿਆ ਜਗੇੜੇ ਦਾ। ਇੱਧਰ ਸਾਹਮਣੇ ਰਾੜਾ ਸਾਹਿਬ ਨੂੰ ਚਲੇ ਗਏ, ਇਧਰੋਂ ਰਾੜਾ ਸਾਹਿਬ ਕਿੰਨੇ ਆਉਂਦੇ ਆ, ਨਹਿਰ ਭਾਖੜਾ ਨਹਿਰ। ਇਹ ਸਾਹਮਣੇ ਆ ਗਿਆ ਗ੍ਰੀਨ ਵੁੱਡ ਢਾਬਾ, ਬਹੁਤ ਮਸ਼ਹੂਰ ਆ, ਆਪਣੇ ਰੋਡ ਦੀ ਸ਼ਾਨ ਬਣ ਗਿਆ ਢਾਬਾ ਇਹ।
ਬਹੁਤ ਚੱਲਦਾ ਹੈ,
ਬਹੁਤ ਚੱਲਦਾ, ਜਿੰਨਾ ਕਹਿ ਦਈਏ ਆਪਾਂ ਓਨਾ ਚੱਲਦਾ।
ਬਹੁਤ ਚੱਲਣ ਲੱਗਾ।
ਰਾਤ ਨੂੰ ਇੱਥੇ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ।
ਬਣਿਆ ਹੀ ਵਧੀਆ ਹੋਣਾ।
ਹਾਂ, ਰਾਤ ਨੂੰ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ।
ਹੂੰ।
ਮੈਂ ਸਮਝ ਲਓ ਇਹਨੇ ਤਿੰਨ ਪੀੜ੍ਹੀਆਂ, ਮੈਂ ਨਾ ਇਹਨੇ ਤਿੰਨ ਪੀੜ੍ਹੀਆਂ ਬਦਲਦੇ ਦੇਖ ਲਿਆ ਵੀਰ।
ਪਹਿਲਾਂ ਛੋਟਾ ਜਿਹਾ ਢਾਬਾ ਜਿਹਾ ਹੋਟਲ ਜਿਹਾ ਫਿਰ।
ਹਾਂ, ਪਹਿਲਾਂ ਛੋਟਾ ਢਾਬਾ ਸੀਗਾ, ਵੀ ਤੀਜਾ ਢਾਬਾ ਦੇਖ ਲਿਆ ਮੈਂ,
ਹੂੰ।
ਵੀ ਤੀਜਾ ਢਾਬਾ ਦੇਖ ਲਿਆ ਮੈਂ ਸਮਝ ਲਾ ਵੀ ਤੂੰ। ਪਹਿਲਾਂ ਨਾ ਜਿਹੜਾ ਦੂਜਾ ਢਾਬਾ ਸੀ ਟਰੱਕਾਂ ਵਾਲਾ, ਉਹ ਛੋਟਾ ਜਿਹਾ ਢਾਬਾ ਸੀ। ਉਸ ਤੋਂ ਬਾਅਦ ਇਹਨਾਂ ਨੇ ਟਰੱਕ ਤੇ ਕਾਰ ਮਿਕਸ ਜਿਹਾ ਬਣਾਤਾ,
ਹੂੰ।
ਵੀ ਦੋ ਪੋਰਸ਼ਨ ਜਿਹੇ ਬਣਾਤੇ। ਹੁਣ ਕੱਲਾ ਸਮਝ ਲੈ ਫੈਮਿਲੀ ਬਣਾਤਾ।
ਵਧੀਆ ਹੋਣਾ ਤਾਂ।
ਉਹਦਾ ਸਮਝ ਲੈ ਸੰਡੇ ਕੱਢਤੇ
ਹੂੰ।
ਵੀ ਅਸੀਂ ਉੱਤੇ ਜਦ ਮੈਂ ਤੇ ਆਏ ਦੀਪ ਆਏ ਸੀਗੇ,
ਹੂੰ।
ਉਹਦੇ ਦਾ 1700, 1600-1700 ਰੁਪਏ ਬਿੱਲ ਬਣਿਆ ਸੀਗਾ।
ਹਾਂ ਠੀਕ ਆ, ਉਹ ਹਿਸਾਬ ਫਿਰ ਵਧੀਆ।
ਹਾਂ, ਫਿਰ ਉਹਦੇ ਵਿੱਚ ਉਹ ਇਕੱਲੀ ਰੋਟੀ ਖਾਧੀ, ਜਿਹੜੀ ਰੋਟੀ ਦੇ ਪੈਸੇ ਬਣੇ, ਬਿੱਲ ਬਣਾਇਆ ਸੀ ਉਹਨਾਂ ਨੇ 1300 ਰੁਪਈਆ।
ਐਨੀ ਵੀ ਖਾ ਜਾਣੇ ਤੁਸੀਂ।
ਉਹ ਤੋਂ ਬਾਅਦ 'ਚ ਇੱਕ ਕੋਲਡ ਕੌਫੀ ਲੈ ਲਈ ਸੀਗੀ, ਇੱਕ ਆਈਸਕ੍ਰੀਮ ਕੋਨ ਲੈ ਲਿਆ ਸੀਗਾ ਤੇ ਕੋਲਡ ਕੌਫੀ ਲੈ ਲਈ ਸੀ।
ਠੀਕ ਆ।
ਇੱਕ ਹੌਟ ਕੌਫੀ, ਕੋਲਡ ਕੌਫੀ, ਉਹਦੇ ਵਿੱਚ ਸਮਝ ਲਓ ਵੀ ਦੋ ਜਾਂ ਤਿੰਨ ਆਈਟਮਾਂ ਲਾ ਕੇ 300-400 ਰੁਪਈਆ, 400 ਰੁਪਈਆ ਬਿੱਲ ਹੋਰ ਬਣ ਗਿਆ ਹੋਊਗਾ। ਹਲੋ, ਤਾਂ 2000 ਰੁਪਈਆ ਬਣ ਗਿਆ ਯਾਰ, 2000 ਰੁਪਏ ਕੋਈ ਜ਼ਿਆਦਾ ਨਹੀਂ ਹੈਗਾ।
ਹਾਂ ਠੀਕ ਠੀਕ ਆ, ਬੰਦੇ ਵੀ ਖਾਦੇ ਸੀ ਚਾਰ ਪੰਜ ਜਣੇ ਸੀਗੇ।
ਹਾਂ, ਛੇ ਜਾਣੇ ਸੀਗੇ,
ਹਾਂ ਠੀਕ ਆ।
ਛੇ ਜਾਣੇ ਸੀ, ਛੇ ਜਾਣੇ ਨੂੰ ਵੀ ਕੀ ਆਇਆ ਹੈਂ।
ਉਹ ਠੀਕ ਆ, ਮੈਂ ਤਾਂ ਆਪਣਾ ਠੀਕ ਆ।
ਹਾਂ, ਵਧੀਆ ਯਾਰ, ਜਾਣੀ ਕਿ ਬੈਠਣ ਨੂੰ ਸਾਫ਼ ਸੁਥਰੀ ਜਗ੍ਹਾ ਗੀ, ਕੋਈ ਇਹ ਨਹੀਂ ਹੈਗਾ ਵੀ ਸਾਫ਼ ਸਫਾਈ ਨਹੀਂ ਹੈਗਾ ਕੋਈ।
ਵਧੀਆ।
ਵਧੀਆ ਹੈਗਾ, ਜਾਣੀ ਪਰਿਵਾਰ ਫੈਮਿਲੀ ਲੈ ਕੇ ਬੈਠਣ ਨੂੰ ਆ, ਜਾਣੀ ਕਿ ਦੂਜਿਆਂ ਨੂੰ ਵਧੀਆ ਹੈਗਾ ਜਿਹੜੇ ਹੋਰ ਨੇ।
ਹਾਂ ਆਪਣੇ ਤਾਂ ਇੱਧਰ ਇਹੀ ਵਧੀਆ, ਜਾਂ ਫਿਰ ਉਹ ਵਧੀਆ ਪੀਵੀ ਦੇ ਨਾਲ ਉਹਦੇ ਵਿੱਚ ਵੀ ਵਧੀਆ।
ਹਾਂ, ਇਹੀ ਵਧੀਆ। PB 13 ਦੇ ਉੱਥੇ ਬੈਠ ਕੇ ਦਾਰੂ ਪੀਂਦੇ ਲੋਕ।
ਨਾ ਵੀਰੇ ਅਲੱਗ ਬਣਿਆ ਹੋਇਆ।
ਅੱਛਾ, ਅਲੱਗ ਹੈਗਾ,
ਹੋਰ ਹੁਣ
ਮੈਨੂੰ ਨਹੀਂ ਪਤਾ, ਮੈਂ ਤਾਂ ਕਦੇ ਗਿਆ ਨਹੀਂ ਹੈਗਾ।
ਉਹਦਾ ਅਲੱਗ
ਪਹਿਲਾਂ ਪਹਿਲਾਂ ਗਿਆ ਮੈਂ ਜਦੋਂ PB 13 ਤੋਂ ਪਹਿਲਾਂ ਜਾਂ ਗੋਲਡਨ ਟੀ,
ਅਲੱਗ ਬਣਿਆ ਹੋਇਆ।
ਮੈਂ ਤਾਂ ਗੋਲਡਨ ਵਕਤ ਗਿਆ ਮੈਂ, PB 13 ਵਕਤ ਨਹੀਂ ਗਿਆ ਮੈਂ। ਚਲੋ ਵਧੀਆ ਗੱਲ ਆ, ਕੋਈ ਆਪਦੇ ਏਰੀਏ 'ਚ ਕੁਝ ਵਧੀਆ ਚੀਜ਼ ਹੈ ਨਾ,
ਹੂੰ।
ਅੱਛੀ ਬਾਤ ਹੈ। ਕੈਂਟ ਦਾ ਪੁਲ ਆ ਗਿਆ ਹੈ। ਲਈ ਆ ਪਕੌੜੇ ਵਾਲਾ ਵੀ ਬਹੁਤ ਮਸ਼ਹੂਰ ਆ ਲਖਵੀਰ, ਪਕੌੜਾ ਜੰਕਸ਼ਨ, ਵਾਕਈ ਪਕੌੜਾ ਜੰਕਸ਼ਨ ਆ, ਬਹੁਤ ਮਸ਼ਹੂਰ ਆ ਇਹ।
ਪਕੌੜਾ ਜੰਕਸ਼ਨ। ਕਈ ਵਾਰ ਇਕੱਠ ਇਹਨਾਂ ਦਾ ਮਿਲਦੇ ਵੀ ਨਹੀਂ।
ਮਿਲਦੇ ਕਰ ਤੂੰ ਸ਼ਾਮ ਨੂੰ ਖੜ ਕੇ ਦੇਖੀ ਤੂੰ ਆ ਕੇ, ਸ਼ਾਮ ਨੂੰ ਖੱਦਾ ਖੜਕਦਾ ਉਹਦਾ।
ਹਾਂ ਮੈਂ ਟਾਈਮ ਜ਼ਿਆਦਾ ਉਹਦਾ ਨਾ, ਕਈ ਵਾਰ ਦੁਪਹਿਰੇ ਬਹੁਤ ਹੁੰਦੇ ਨੇ।
ਹਾਂ, ਆਓ ਜੇ ਮੀਂਹ, ਜੇ ਸਾਰੇ ਬੱਦਲ ਬੌਖਾ ਜਿਹਾ ਹੋ ਗਿਆ ਫੇਰ ਤਾਂ ਖੱਦੇ ਹੀ ਬਾਹਲਾ ਨਜਾਇਜ਼ ਹੋ ਜਾਂਦਾ,
ਦੋ 1:30 ਵਜੇ ਬਹੁਤ ਘੱਟ ਹੁੰਦਾ। 1:30 ਵਜੇ ਬਹੁਤ ਘੱਟ ਹੁੰਦਾ। ਚਾਹ ਦਾ ਟਾਈਮ,
ਬਹੁਤ ਬਹੁਤ ਨਜਾਇਜ਼ ਘੱਟ ਹੁੰਦਾ ਫਿਰ ਤਾਂ।
ਚਾਹ ਦਾ ਟਾਈਮ ਬਹੁਤ ਹੁੰਦਾ।
ਹਾਂ, ਹਰ ਜੱਸ ਦਾ ਪਤਾ ਨਹੀਂ ਉਹਨਾਂ ਚੀਜ਼ਾਂ ਦਾ ਨਾ, ਹਰ ਜੱਸ ਉਹ ਹਰ ਜੱਸ ਇਹਨੂੰ ਪਤਾ ਨਹੀਂ ਹੋਣਾ, ਉਹ ਨੀ ਪਾ ਲਈ ਉਹਨੇ।
ਐ ਨਹੀਂ ਖਾਦੇ ਪਤਾ ਨਹੀਂ ਪਾ ਲਿਆ ਹੋਣਾ।
ਤੇਰੇ ਨੂੰ ਤਾਂ ਕੁੜੀਆਂ ਚੰਗੀਆਂ ਨੇ, ਬੋਲਦਾ ਪੈਂਦੀਆਂ ਨੇ। ਹੋਰ ਹੁਣ ਟਾਈਮ ਉਹ ਕਰਨਾ ਨਹੀਂ। ਆਲਮਗੀਰ ਸਾਹਿਬ ਦਰਸ਼ਨ ਕਰਕੇ ਆਉਂਦੇ ਯਾਰ, ਆਲਮਗੀਰ ਸਾਹਿਬ ਦਰਸ਼ਨ ਕਰ ਲਈ
ਹੈਂ? ਹਾਂ ਹੁਣ ਮੁੜਦੇ ਕਰ ਲਿਆ, ਮੁੜਦੇ ਹੁਣ
ਹੈਂ, ਮੁੜਦੇ ਕਰੀਏ,
ਜਾਂਦੇ ਨੂੰ ਆਪ ਲੇਟ ਹੋ ਜਾਵਾਂਗੇ।
ਚਲੋ ਮੁੜਦੇ ਚੱਲ। ਆ ਤੇਰਾ ਕੀ ਆ ਫਰਿੱਜ ਖੁੱਲ ਗਿਆ, ਕੀ ਕਹਿੰਦੇ ਨੇ ਆਰਡਰ ਇਹ ਆ ਗਿਆ ਗੁਰਦੁਆਰਾ ਆਲਮਗੀਰ ਸਾਹਿਬ। ਪਾਤਸ਼ਾਹ ਧੰਨ ਪਾਤਸ਼ਾਹੀ ਦਸਵੀਂ। ਆਊਟਲੈਟ ਖੁੱਲ ਗਿਆ ਇੱਥੇ, ਆਲਮਗੀਰ ਆਊਟਲੈਟ ਖੁੱਲ ਗਿਆ ਆਲਮਗੀਰ, ਹੈ ਨਾ? ਆਪਣੇ ਮਲੇਰਕੋਟਲੇ ਵੀ ਖੁੱਲ ਰਿਹਾ।
ਹੈ।
ਮਲੇਰਕੋਟਲੇ ਵੀ ਖੁੱਲ ਰਿਹਾ ਆਊਟਲੈਟ।
ਖੁੱਲਾ।
ਇੱਕ ਆਹ ਬਣ ਰਿਹਾ ਦੇਖ।
ਇਹਦਾ ਹੋਰ ਕੁਝ ਬਣ ਰਿਹਾ।
ਉਹੀ ਚੀਜ਼ ਆ, ਮੈਨੂੰ ਪਤਾ, ਤੈਨੂੰ ਪਤਾ ਨਹੀਂ ਹੈਗਾ ਚੀਜ਼ਾਂ ਦਾ। ਸਾਨੂੰ ਤਾਂ ਚੀਜ਼ਾਂ ਬਾਰੇ ਨੌਲੇਜ ਹੁੰਦੀ ਹੈ ਨਾ।
ਹਾਂ, ਠੀਕ ਹੈ, ਸਹੀ ਹੈ।
ਤੈਨੂੰ ਤਾਂ ਚੀਜ਼ਾਂ ਬਾਰੇ ਫਿਰ ਘੱਟ ਨੌਲੇਜ ਹੈ, ਯਾਨੀ ਕਿ ਤੈਨੂੰ ਉਹ ਜਾਣਕਾਰੀ ਨਹੀਂ ਹੈਗੀ ਚੀਜ਼ਾਂ ਦੀ। ਗਿੱਲਾਂ ਪਹੁੰਚ ਗਏ ਗਿੱਲਾਂ। ਤੈਨੂੰ ਉਹ ਦਿਖਾਉਣਾ ਆਪਣੇ ਬਾਈ ਨੇ, ਉਹ ਜਿਹੜੀ ਉੱਚੀ ਬਿਲਡਿੰਗ ਦੀ ਨਾ, ਉਹ ਜਿਹੜੀ ਉੱਚੀ ਬਿਲਡਿੰਗ ਦੀ ਆ, ਉਹ ਆਪਣੀ ਬਣ ਰਹੀ ਆ, ਆਪਣੀ ਆ, ਆਪਣੇ ਬਾਈ ਦੀ ਆ।
ਹਾਂ। ਹਾਂ, ਚੀੜੇ ਬਣਾ ਕੇ ਬਲੈਕ ਜੀ।
ਆਹ ਦੇਖੋ, ਹਾਂ ਆਪਣੀ ਹੈ ਜਗ੍ਹਾ,
ਠੀਕ ਆ।
ਆਪਣੇ ਭਾਈ ਆ ਆਪਣਾ। ਆਹ ਦੇਖ, ਆਹ ਦੇਖ, ਆਹ ਜਗ੍ਹਾ ਘੈਂਟ ਬਣ ਜੇ ਨਾ।
ਪੂਰੀ ਵਧੀਆ।
ਲਓ ਸੱਜਣੋ, ਪਹੁੰਚ ਗਏ ਗਿੱਲਾਂ GNE college, Guru Nanak Dev engineering college. ਇੱਥੇ ਪੜ੍ਹੇ ਨੇ ਸਾਡੇ ਸੁੱਖਾ ਤੇ ਜਿੰਦਾ, ਸੁੱਖਾ ਜਿੰਦਾ ਇੱਥੇ ਪੜ੍ਹ ਕੇ ਗਏ ਨੇ।
ਹੂੰ।
ਉਹਨਾਂ ਦਾ ਕਮਰਾ ਹਾਲੇ ਵੀ ਹੈਗਾ, ਮੈਂ ਕਮਰਾ ਭੁੱਲ ਗਿਆ, ਮੈਨੂੰ ਮਨਿੰਦਰ ਉਹਨਾਂ ਦਿਖਾਇਆ ਸੀ ਉਰੇ ਵੀ ਆਹ ਡਿਪਲੋਮਾ ਗੇਟ ਆ ਗਿਆ। ਇੱਥੇ ਹੀ ਬੈਠਦੇ ਹੁੰਦੇ ਸੀ, ਉਹ ਉੱਥੇ ਢਾਬਾ ਸੀਗਾ। ਲਓ ਸੱਜਣੋ, ਮਾਡਲ ਟਾਊਨ ਪਹੁੰਚ ਗਏ। ਇੱਥੇ ਚੱਲਦਾ ਹੁੰਦਾ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਸਾਹਿਬ।
ਚੁਪਹਿਰਾ ਸਾਹਿਬ। ਇਧਰ ਨੂੰ, ਇਧਰ ਨੂੰ।
ਤੇ ਜਾਂਦੇ, ਹਾਂ ਸਿੱਧਾ ਜਾਂਦੇ। ਇੱਥੇ ਚੱਲਦਾ ਹੁੰਦਾ ਚੁਪਹਿਰਾ ਸਾਹਿਬ। ਆਏ ਸੰਗਤ ਲੱਗ ਗਈ ਆਉਣ। ਆਹ ਦੇ ਗੁਰੂ ਘਰ ਦੀ ਬਿਲਡਿੰਗ ਹੋਰ ਬਣ ਗਈ ਇੱਕ, ਇਹਦੀ ਆ। ਆਹ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਹੈ ਮਾਡਲ ਟਾਊਨ ਦਾ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਥੇ ਚੱਲਦਾ ਚੁਪਹਿਰਾ ਸਾਹਿਬ। ਸੰਗਤ ਲੱਗ ਗਈ ਆ,
ਡੇਲੀ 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 ਨਾ ਐਤਵਾਰ ਹੁੰਦਾ ਹੋਊਗਾ।
ਲੱਗ ਗਈ ਆਉਣ। ਸੰਗਤ ਦੀ ਸ਼ਰਧਾ ਹੋਊਗੀ ਨਾ ਲਖਵੀ। ਪਹੁੰਚ ਗਏ hospital, Deep hospital Model Town. ਇੱਧਰ ਦੱਬ ਗੱਡੀ ਇੱਥੇ।
ਰੋਕਣੀ ਉਰੇ ਆਪਣੀ।
ਲਓ ਬਾਈ, ਪਹੁੰਚ ਗਏ ਲੁਧਿਆਣਾ ਦੀਪ ਹਸਪੀਟਲ 'ਚ। ਲੈ ਲਈਏ ਦਵਾਈ, ਫੜ ਲਈਏ ਇੱਥੋਂ।
ਲਓ ਮੈਂ ਵੀ ਸੱਜਣੋ, ਲੈ ਕੇ ਦਵਾਈ ਚੱਲ ਪਏ ਆ ਮੇਲੇ ਛਪਾਰ ਨੂੰ। ਹੁਣ ਪਹੁੰਚਾਂਗੇ ਮੇਲੇ ਛਪਾਰ ਦੇ। ਛਪਾਰ ਦਾ ਮੇਲਾ ਦੇਖਾਂਗੇ ਹੁਣ ਅਸੀਂ। ਕਿਉਂ ਵੀ ਸੱਜਣਾ, ਕਿਉਂ ਬੋਲਿਆ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਮੇਲਾ ਛਪਾਰ ਦਾ। ਚਡੋਲ ਝੂਟਾਂਗੇ, ਕਿਸ਼ਤੀ 'ਚ ਝੂਟਾਂਗੇ।
ਮੈਂ ਝੂਟ ਸਕਦਾ।
ਕੌਣ ਝੂਟ ਸਕਦਾ? ਝੂਟੇਗਾ ਤੂੰ?
ਹੂੰ।
ਤੇਰੇ ਸ਼ਤਰੌਲ ਨਹੀਂ ਫਿਰੂਗਾ, ਝੂਟੇਗਾ ਤੂੰ? ਹਲਾ ਤੂੰ ਝੂਟੇਗਾ?
ਤੁਰਨੇ ਕੌਣ?
ਕਿਸ਼ਤੀ ਤੇ ਬੈਠਾਂਗਾ, ਐ ਜਾਵਾਂਗੇ, ਐ ਜਾਵਾਂਗੇ, ਐ ਜਾਵਾਂਗੇ। ਇਹ ਤਾਂ ਝੂਟ ਲੂਗਾ, ਇਹ ਤਾਂ ਝੂਟ ਲੂਗਾ।
ਦਿਨ ਜੇ ਹੋਵੇ, ਗਰਮੀ ਵਾਲੀ ਹੁਣ ਤਾਂ।
ਤੂੰ ਤੇ ਨਾ ਝੂਟ ਜਾਵੇ। ਇਹ ਤਾਂ ਮੈਨੂੰ ਜਦ ਜਿੱਥੇ ਨਹਾਉਣ ਗਿਆ ਸੀ, ਉਹ ਪਾਈਪ 'ਚ ਮੇਰੇ ਨਾਲ ਵੜ ਗਿਆ ਸੀ। ਇਹ ਤਾਂ ਤੂੰ ਤੋਂ ਬੜਾ ਨਹੀਂ ਗਿਆ ਸੀ, ਤੂੰ ਕੁਛ ਹੋਰ ਵੜ ਗਿਆ ਸੀ।
ਵੜ ਗਿਆ ਸੀ ਐਵੇਂ ਹੀ। ਆਪਾਂ ਇਕੱਠੇ ਆਏ, ਮੇਰਾ ਵੀਡੀਓ ਵੀ ਆ।
ਨਾ ਨਾ, ਤੂੰ ਨਹੀਂ ਉਹ ਪਾਈਪ ਹਰ ਦਿਨ ਲੰਘਿਆ ਨਹੀਂ ਹੈਗਾ ਪਾਈਪ। ਹਾਂ, ਬੜਾ ਚੱਲ ਦਿਖਾ ਦੇ, ਉਹ ਪੈਪ ਵਾਲੀ ਦਿਖਾ ਦੇ।
ਦਿਖਾ ਦਿਖਾ ਦਿਖਾਵਾਂ ਫਿਰ ਤੈਨੂੰ ਵੀਡੀਓ ਹੁਣ ਇੱਥੇ ਮੁੜ ਵਾਪਸ ਮੁੜ ਆ ਦਿਖਾਉਣਾ, ਫੜ ਦਿਖਾਉਣਾ।
ਹਾਂ ਹਾਂ, ਵਾਪਸ ਉਹ ਪਾਈਪ ਵਾਲੀ ਵੀਡੀਓ ਨਹੀਂ ਹੈਗੀ। ਮੈਂ ਕਿਹਾ
ਉਹ ਹੈਗੀ ਆ ਯਾਰ, ਮੈਂ ਕਹਾ ਗੋਡੇ ਤੇ ਨਹੀਂ ਛੱਲੀ ਨਹੀਂ ਗਈ ਮੇਰੇ।
ਉਹ ਦੂਜੇ ਚ ਦੀ,
ਵੱਡੀ ਦੀ ਆਪਾਂ
ਉਹ ਨਹੀਂ, ਉਹ ਚ ਨਹੀਂ, ਉਹ 'ਚ ਤਾਂ ਮੈਂ ਤੇ ਹਰਜਾ ਸਿੰਘ ਗਏ ਸੀਗੇ।
ਉਹ ਵੱਡੀ ਚ ਗਿਆ ਦੀ ਆਪਾਂ ਯਾਰ, ਦੋ ਜਣੇ ਬਹਿ ਗਏ ਆਪਾਂ,
ਉਹ ਮੈਂ ਤੈਨੂੰ ਆਹੋ, ਉਹ ਤਾਂ ਦੂਜਾ ਦੀ ਤਾਂ ਬੰਦ ਪੈਪ ਦੇ ਵਿੱਚ ਹੀ ਆਏ ਸੀ, ਉਹਦੇ ਵਿੱਚ ਨਹੀਂ ਲੰਘਿਆ ਹੈਗਾ। ਉਹ ਮੇਰਾ ਹਰਜਾ ਸਿੰਘ ਲੰਘਿਆ ਸੀ ਇਕੱਲਾ। ਉਹਨੂੰ ਵੀ ਰੋਕਤਾ ਤੇ ਆਪਣੇ ਭਾਣਜੇ ਨੂੰ, ਕੀ ਦੂਜੇ ਨੂੰ, ਛੋਟਾ ਹੱਥ ਨਿਕਲ ਗਿਆ ਸੀ, ਛੋਟਾ ਭਾਣਜਾ ਨਿਕਲ ਗਿਆ ਸੀ।
ਨਿਕਲ ਗਿਆ ਸੀ।
ਹਾਂ, ਅਸੀਂ ਤਿੰਨੇ ਜਾਣੇ ਨਿਕਲੇ ਸੀ, ਤੁਸੀਂ ਦੋ ਆਏ ਨਹੀਂ ਸੀਗੇ, ਵੱਡੇ ਬਾਡੀ ਬਿਲਡਰ ਤੁਸੀਂ। ਹਾਂ, ਦੋਵੇਂ ਮੁੱਕਰ ਗਏ ਸੀ, ਹਨਾ ਹਰਜਸ? ਹਨਾ, ਇਹ ਦੋਵੇਂ ਮੁੱਕਰ ਕੇ ਡਰ ਗਏ ਸੀ ਡਰਪੋਕਲ ਦੀ। ਦੇਖ ਖੰਡਾ ਚੌਂਕ ਹੈ, ਬਾਬਾ ਦੀਪ ਸਿੰਘ ਜੀ ਦਾ ਖੰਡਾ ਇਹ, ਸਿੰਘਾਂ ਸ਼ਹੀਦਾਂ ਦੇ ਖੰਡੇ ਨੇ।
ਉਰੇ ਇਕੱਠ ਬਹੁਤ ਹੁੰਦਾ ਬਾਬਾ ਜੀ, ਇਕੱਠ ਬਹੁਤ ਆ।
ਯਾਰ ਹਰ ਰੋਜ਼ ਇਕੱਠਾ ਹੁੰਦਾ। ਆਹ ਗੁਰਦੁਆਰਾ ਸਾਹਿਬ ਦੇਖ ਲਿਆ ਬਾਬਾ ਬੁੱਢਾ ਜੀ ਦਾ।
ਹੂੰ
ਇੱਧਰ ਵੀ, ਇੱਧਰ ਪੁੱਛਣਾ ਵੀ ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇ, ਡੇਲੀ ਸੰਗਤ ਆਉਂਦੀ ਇੱਥੇ।
ਹੂੰ
ਐਤਵਾਰ ਨੂੰ ਨਹੀਂ, ਐਤਵਾਰ ਤੇ ਐਤਵਾਰ ਤੋਂ ਵੈਸੇ ਸੰਗਤ ਆਉਂਦੀ ਆ, ਡੇਲੀ ਵੀ ਆਉਂਦੀ ਸੰਗਤ।
ਅੱਛਾ,
ਦੁੱਗਰੀ ਵਾਲੀ ਨਹਿਰ ਤੋਂ ਚੱਕਤਾ ਕੰਮ ਨਹਿਰੋਂ ਨਹਿਰੋਂ ਐ ਨੂੰ। ਫਿਰ ਆਹ ਨਹਿਰ ਦੇ ਰਾਤ ਦੀ ਜਾਲੀ ਭਾਈ, ਆਹ ਤਾਂ ਕੰਮ ਬਹੁਤ ਵਧੀਆ ਕਰਤਾ ਜਾਲੀ ਵਾਲਾ। ਨਹੀਂ ਲੋਕ ਨਾ ਦੁਨੀਆ ਭਰ ਦਾ ਗੰਦ ਮੰਦ, ਬਹੁਤ ਨਜਾਇਜ਼ ਗੰਦ ਛੱਡਦੇ ਸੀ।
ਹਾਂ, ਗੰਦ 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 ਬਹੁਤ ਸੜਦੇ ਸੀ। ਦੋਨੇ ਪਾਸੇ ਲਾ ਦੀ ਪਹਿਲਾਂ, ਪਰ ਇਹ ਤਾਂ ਪਹਿਲਾਂ ਲੱਗੀ ਸੀ।
ਹਾਂ ਨਾ, ਪਹਿਲਾਂ ਨਹੀਂ ਸੀਗੀ, ਪਰ ਹੁਣੇ ਆ, ਪਹਿਲਾਂ ਪਰੇ ਹੋਊ, ਮੈਨੂੰ ਤਾਂ ਪਤਾ ਨਹੀਂ।
ਪਹਿਲਾਂ ਪਰੇ ਤਾਂ ਪਹਿਲਾਂ ਹੀ ਸੀ। ਆਹ ਤਾਂ ਨਵੇਂ ਇੱਧਰ ਲਾਈ ਆ, ਉਹਦੇ ਪੁਰਾਣੇ ਕਿੰਨਾ ਉਹਦਾ ਚੱਲ।
ਹਾਂ, ਆਹ ਤਾਂ ਕਿਹੜੀ ਕਿ ਲੱਜ ਤੇ ਲਿਆਤੀ ਆ। ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ ਵੀ ਇਹਨਾਂ ਨੇ ਆਹ ਗੰਦ ਤੋਂ ਵੀ ਉਹ ਕੀਤਾ, ਮੁਕਤ ਕੀਤਾ ਗਾ ਨਹਿਰ ਨੂੰ। ਕਿਉਂ ਵੀ ਲੁਧਿਆਣਾ ਵਾਸੀਓ?
ਅਸੀਂ ਤਾਂ ਲੁਧਿਆਣੇ ਵਾਸੀ ਕਾਹਦੇ ਆ।
ਨਹੀਂ, ਉਹ ਆਹ ਕੰਮ ਤਾਂ ਵਧੀਆ ਕੀਤਾ ਨਾ ਇਹ, ਬਹੁਤ ਸੋਹਣਾ,
ਹੂੰ, ਆਹ ਤਾਂ ਪਹਿਲਾਂ ਦੀ ਵਾਰ ਕਾਹਦਾ ਬੇਲ ਚੜੀ ਪਈ ਆਪਣਾ।
ਬਹੁਤ ਸੋਹਣਾ ਕੰਮ ਕੀਤਾ ਯਾਰ। ਆਹ ਤਾਂ ਮੈਂ ਤਾਂ ਐਵੇਂ ਮਜ਼ਾਕ ਨਹੀਂ ਕਰਦਾ ਵੀ ਐਡੇ ਗੰਦੇ ਲੋਕ ਨੇ ਨਾ ਇੱਥੇ, ਵੀ ਛਿੱਟਣਾ ਪਤਾ ਕੀ ਆ? ਲਿਫਾਫੇ। ਲਿਫਾਫੇ 'ਚ ਕੂੜਾ ਪਾ ਕੇ, ਲਿਫਾਫੇ 'ਚ ਕੂੜਾ ਪਾਉਣਾ, ਨਹਿਰ 'ਚ ਵਗਾ ਕੇ ਮਾਰ ਦੇਣੇ।
ਆਹੋ, ਗੰਦ ਪਾਉਂਦਾ ਜ਼ਿਆਦਾ। ਆਹੀਂ ਬਸ ਨੇ ਕਹਾ ਪੀਣੇ ਨਾ ਕਿ ਕੀ ਗਾਣਾ, ਪਾਣੀ ਕਿੱਥੇ ਜਾ ਰਿਹਾ।
ਹਾਂ, ਲੋਕ ਪੀਂਦੇ ਨੇ ਯਾਰ, ਲੋਕ
ਉਹੀ ਤਾਂ ਗੱਲ।
ਦੁਨੀਆ ਪਾਣੀ ਪੀਂਦੀ ਹੈ, ਇਹ 'ਚ ਕਿਹੜੀ ਗੱਲ ਹੈ ਯਾਰ? ਵੀ ਤੁਸੀਂ ਕਮ ਸੇ ਕਮ ਇਹਦਾ ਦੇਖੋ ਵੀ ਕਿਸੇ ਨੇ ਪਾਣੀ ਪੀਣਾ ਵੀ ਆ, ਸੌ ਕੁਛ ਕਰਨਾ। ਖੋਲੋ ਆਹ ਪੁਲ ਨਹੀਂ ਦੱਸਦਾ, ਜਿਹੜੀ ਰੇਲਵੇ ਨੇ ਨਵੀਂ ਨਹੀਂ ਪੈਂਦੀ ਹੈਗੀ, ਜਿਹੜੀ ਰੇਲਵੇ ਲਾਈਨ ਨਵੀਂ ਪੈ ਰਹੀ ਆ, ਉਹਦਾ ਬਣ ਰਿਹਾ ਨਾ,
ਆਹ ਪੁਲ ਕਿਹੜਾ ਪੁੱਲ ਦਾ? ਹਾਂ। ਹੈ। ਅੱਛਾ। ਅੱਛਾ,
ਉਹਦੀ ਖਾਤਰ ਬਣ ਰਿਹਾ ਹੈ।
ਠੀਕ ਹੈ। ਹਰ ਬਰਗਰ ਖਾਣਾ ਪੁੱਤ ਓਏ। ਹਾਂ, ਕੀ ਖਾਣਾ ਹੁਣ ਤੈਂ? ਹੈਂ?
ਬਰਗਰ ਖਾਣਾ
ਕੀ ਖਾਣਾ? ਕੁਛ ਨਹੀਂ ਖਾਣਾ।
ਇਹਨੂੰ ਖਵਾ ਦੇ, ਮੱਖਣਾ ਨਾ ਮੁੱਕ ਨੂੰ ਖਵਾ ਦੇ,
ਮਾਈਕਰੋ ਦੇ ਬਰਗਰ ਜਾਂਦਾ, ਉਹ ਚ ਕੁਛ ਕੀ ਹੁੰਦਾ।
ਖਵਾ ਦੇ, ਸਾਬੇ ਖਵਾ ਦੇ ਫਿਰ,
ਹੂੰ, ਸਭ ਦਾ ਖਾਣਾ ਦੀ ਨੇ।
ਸਾਬੇ ਖਵਾ। ਇੱਥੋਂ ਘੁੰਮਾਂਗੇ ਛਪਾਰ ਨੂੰ,
ਉਹ ਲਿਖਿਆ ਸਪਾ ਰਾਏਕੋਟ।
ਛਪਾਰ ਨੂੰ ਘੁੰਮਾਂਗੇ ਇੱਥੋਂ, ਤੋਂ ਜਾਵਾਂਗੇ ਛਪਾਰ ਨੂੰ। ਇਹ ਹੈ ਬਈ ਮੇਲਾ ਛਪਾਰ ਦਾ। ਦਿਨ ਦੇ ਵਿੱਚ ਆਉਂਦੇ ਨਹੀਂ ਹੈਗੇ ਲੋਕ ਗਰਮੀ ਕਰਕੇ, ਰਾਤ ਨੂੰ ਮੇਲਾ ਭਰਦਾ ਇਸ ਲਈ।
ਗਰਮੀ ਵੀ ਕਰਕੇ ਰਾਤ ਨੂੰ ਬੜਾ ਭਰਦਾ।
ਇੱਥੋਂ ਮੇਲਾ ਸਮਝ ਲਓ ਵੀ ਅੱਜ ਕੱਲ੍ਹ ਵਿੱਚ ਚਲਿਆ ਜਾਊਗਾ।
ਉਹ ਚੰਡੋਲਾ ਭਾਈ।
ਚੜੂਲਾ ਚੜੂਲਾ ਖੋਲਤੀਆਂ ਨੇ ਤੇ ਮੇਲਾ ਇੱਥੋਂ ਵਿਛੜ ਗਿਆ।
ਹੁਣ ਆਪਾਂ ਕਿੱਧਰ ਮੁੜਨਾ?
ਮੇਲਾ ਇੱਥੋਂ ਚੱਲਿਆ
ਹੁਣ ਆਪਾਂ ਕਿੱਧਰ ਮੁੜਨਾ ਆਪਾਂ?
ਰਾਏਕੋਟ, ਇੱਥੋਂ ਮੇਲਾ ਚੱਲਿਆ ਰਾਏਕੋਟ ਖੋਲ ਤੇ।
ਉਹ ਯਾਰ, ਆਹ ਤਾਂ ਚੱਲਦੀ ਨੇ ਹਜੇ। ਹੂੰ, ਉਹ ਚੱਲਦੇ ਨੇ, ਕਿਸ਼ਤੀ ਚੱਲਦੀ ਰੋਡ ਵਾਲੀ।
ਲਓ ਵੀ ਸੱਜਣੋ, ਪਹੁੰਚ ਗਏ ਹਾਂ ਛਪਾਰ ਦੇ ਮੇਲੇ ਤੇ। ਆ ਲੱਗੀਆਂ ਨੇ ਦੁਕਾਨਾਂ, ਆ ਬਣਦਾ ਸਮਾਨ ਬਾਈ ਬਣਾਈ ਜਾਂਦਾ ਗਾ। ਕੀ ਕਹਿੰਦੇ ਬਾਈ ਇਹਨੂੰ, ਕੀ ਕਹਿੰਦੇ ਨੇ, ਕੀ ਨੇ ਇਹ ਹੈ? ਖਜਲਾ। ਆ ਦੇਖ ਲਓ ਬਾਈ, ਬਣਦਾ ਮਿੱਠਾ ਹੁੰਦਾ ਇਹ। ਆ ਲੱਗਿਆ ਮੈंने ਦੁਕਾਨਾਂ ਮੱਥਾ ਟੇਕਣ ਵਾਸਤੇ, ਪ੍ਰਸ਼ਾਦ ਵਾਸਤੇ। ਇਹਦੇ ਅੰਦਰ ਜਾ ਕੇ ਸੰਗਤਾਂ ਜਾ ਕੇ ਮੱਥਾ ਟੇਕਦੀਆਂ ਨੇ। ਆ ਸੰਗਤਾਂ ਮੱਥਾ ਟੇਕ ਟੇਕ ਕੇ ਵਾਪਸ ਆ ਰਹੀਆਂ ਨੇ। ਇਹਦੇ ਅੰਦਰ ਟੇਕਦੇ ਨੇ ਸੰਗਤਾਂ ਮੱਥਾ।
ਆ ਮੱਥਾ ਟੇਕ ਕੇ ਵਾਪਸ ਆਏ ਨੇ। ਆ ਵੀ ਮੱਥਾ ਟੇਕ ਕੇ ਆ ਗਏ ਨੇ ਬੰਦੇ। ਮੱਥਾ ਟੇਕਣ ਆਏ ਆ ਲਖਵੀਰ ਹੋਣੀ। ਕੱਢਿਆ ਮਿੱਟੀ?
ਗਰਮੀ ਬਹੁਤ ਸੀ ਹੋਰ।
ਹੈਂ?
ਹੋਰ ਗਰਮੀ ਬਹੁਤ ਸੀ ਉੱਥੇ।
ਇਹ ਕੱਢ ਕੇ ਆਏ ਨੇ, ਦੋਵੇਂ ਪਿਓ ਪੁੱਤ ਮਿੱਟੀ ਕੱਢ ਕੇ ਆਏ ਨੇ, ਮੱਥਾ ਟੇਕ ਕੇ ਆਏ ਨੇ ਇਹ। ਇੱਧਰ ਦੁਕਾਨਾਂ।
ਗਰਮੀ ਬਹੁਤ ਸੀਗੀ।
ਗਰਮੀ, ਗਰਮੀ ਬਹੁਤ ਜ਼ਿਆਦਾ ਆ। ਸਾਹਮਣੇ ਚੰਡੋਲਾਂ, ਚੰਡੋਲਾਂ ਦਿਨੇ ਬੰਦ ਕੀਤੀਆਂ ਹੋਈਆਂ ਨੇ, ਰਾਤ ਨੂੰ ਚਲਾਉਂਦੇ ਨੇ। ਆ ਬਣੇ ਲੱਗੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਟਿਕਟਾਂ ਦੇਈ ਜਾਂਦੇ ਇੱਥੇ। ਕਿੱਧਰ ਜਾਣਾ? ਆਹ ਚੱਲਦੇ ਨੇ ਇੱਧਰ ਨੂੰ। ਲੈ ਵੀ ਕਿਸ਼ਤੀ 'ਚ ਬੈਠ ਗਿਆ ਸੱਜਣੋ। ਆਹ ਦੇਖੋ ਕਿਸ਼ਤੀ ਦੇ ਨਜ਼ਾਰੇ। ਹਟ ਜਾ, ਹੱਥ ਪਾ ਲਾ ਓਏ। ਓ ਹਟ ਜਾ ਤੂੰ। ਲੈ ਵੀ ਆਉਂਦੇ ਨੇ ਸਵਾਦ। ਪੈਂਦੀ ਆ ਕੂਕਾ। ਹੈਲੋ। ਲਓ ਵੀ ਸੱਜਣੋ, ਲੱਤੇ ਨੇ ਕਿਸ਼ਤੀ ਦੇ ਝੂਟੇ, ਆਨੰਦ ਆ ਗਿਆ। ਕਿਉਂ ਹਰਜਸ, ਕਿਵੇਂ ਰਿਹਾ? ਘੈਂਟ ਰਿਹਾ ਕੰਮ? ਐ ਵੀ ਆਇਆ ਆਨੰਦ, ਕਿਸ਼ਤੀ ਤੇ ਬੈਠ ਕੇ ਆਇਆ ਬਈ।
ਵੀਡੀਓ ਬਣਾਈ ਉੱਥੇ?
ਬਣਾਈ ਆ ਵੀ, ਸਵਾਦ ਆ ਗਿਆ, ਯਾਨੀ ਕਿ ਉਹ ਝੂਟੇ ਲੈ ਕੇ। ਹੁਣ ਦਿਖਾਉਣਾ ਤੁਹਾਨੂੰ ਦੁਕਾਨਾਂ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ,
ਬਈ ਜਿਹੜੇ ਜਿਹੜੇ ਕਾਹੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਦਿਖਾਉਂਦੇ ਆ।
ਐਪਲ ਪੀਓ, ਪਾਈਨਐਪਲ ਪੀਓ।
ਮੇਲਾ ਵਿਛੜ ਗਿਆ ਮੇਲਾ।
ਆਈਸਕ੍ਰੀਮ ਖਾਓ।
ਇੱਥੋਂ ਮੇਲਾ ਹੁਣ ਰਾਏਕੋਟ ਚਲਿਆ ਜਾਊਗਾ। ਯਾਰ ਮੇਲਾ ਛਪਾਰ ਦਾ, ਛਪਾਰ ਦਾ ਮੇਲਾ ਵਿਛੜ ਗਿਆ ਮੇਲਾ। ਹੈਂ? ਇਹ ਤੇ ਡਾਲਾ ਬੈਠੀ ਹੈ। ਤੂੰ ਕਿਉਂ ਨਹੀਂ ਬੈਠਣਾ? ਦੇਖੋ ਮੇਲੇ ਦੇ ਰੰਗ।
ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਗਾਹਾਂ ਵਾਲਾ ਮੇਲਾ ਯਾਦ ਰੱਖਣਾ ਚੰਗਾ। ਵੀ ਗਾਹਾਂ ਵਾਲਾ ਮੇਲਾ ਜ਼ਰੂਰ ਦੇਖ ਕੇ ਜਾਣਾ। ਸਾਰੇ ਸੱਜਣ ਮਿੱਤਰ, ਸਾਰੇ ਸੱਜਣ ਬੇਲੀ ਇੱਥੇ ਮੇਲੇ ਤੇ ਆਉਂਦੇ ਨੇ, ਪਰ ਤੂੰ ਆ ਜਿਹੜਾ ਬੰਦਾ ਬੇਕਾਰ ਆ ਤੂੰ ਯਾਰ ਕੁੱਲ ਮਿਲਾ ਕੇ।
ਆਈਸਕ੍ਰੀਮ ਖਾਓ, ਸੌਫਟੀ ਖਾਓ।
ਆ ਜਾ ਉਰੇ।
ਫਲੇਵਰ ਖਾਓ।
ਹੈਂ? ਮਾ ਤੂੰ ਮੇਲਾ ਦਾ ਦੇਖ ਕਿੰਨਾ ਵਧੀਆ ਮੇਲਾ।
ਹਾਂ।
ਹੈਂ?
ਗਰਮੀ ਬਾਹਲੀ ਆ।
ਗਰਮੀ ਤਾਂ ਫਿਰ ਹੁੰਦੀ ਓ ਆ।
10 ਰੁਪਏ ਸੇਲ, 10 ਰੁਪਏ ਸੇਲ। ਹਾਂਜੀ, ਕਲਚਰ ਲੈ ਜਾਓ, 10 ਰੁਪਏ।
ਆ ਲੈ ਲਾ ਕੋਈ 10 ਰੁਪਏ ਦਾ ਗੁੱਤ ਪੱਟਣ ਦੇ ਲੈ ਕੇ ਜਾਣ ਨੂੰ, ਫਿਰ ਕਹਿਣਾ ਨਾ ਰੋਜ਼ ਕਦੇ ਆਹ ਲੈ ਕੇ ਜਾਣਾ, ਕਦੇ ਉਹ ਲੈ ਕੇ ਜਾਣਾ। ਮੇਲੇ ਦੇ ਵਿੱਚ ਮਸ਼ਹੂਰ ਆਈਟਮਾਂ ਪਤੌੜ। ਮੇਲੇ ਦੀ ਮਸ਼ਹੂਰ ਪਾਥੀ। ਮੇਲੇ ਦੀ ਮਸ਼ਹੂਰ ਪਾਥੀ, ਪਤੌੜ ਵੀ ਮਸ਼ਹੂਰ ਹੁੰਦੇ ਨੇ। ਇਹ ਮੇਲੇ ਵਾਲੇ ਦੇ ਊਂ ਪਕੌੜੇ ਨੇ, ਜੇ ਮੇਲੇ ਦੇ ਵਾਲੇ ਦੇ ਪਤੌੜ ਨੇ। ਬੱਚਿਆਂ ਦੀਆਂ ਖੇਡਾਂ, ਫੁੱਲ ਬੂਟੀਆਂ।
ਮੇਲਾ ਦਿਨ ਦੇ ਵਿੱਚ ਲੋਕੀ ਘੱਟ ਆਉਂਦੇ ਨੇ। ਬਾਕੀ ਮੇਲਾ ਇੱਥੋਂ ਰਾਏਕੋਟ ਚੱਲਿਆ, ਰਾਏਕੋਟ ਜਾ ਕੇ ਦੁਕਾਨਾਂ ਦਕੂਨਾਂ ਲਾਉਣਗੇ ਤੇ ਬਾਕੀ ਮੇਲਾ ਵਿਛੜ ਚੁੱਕਿਆ। ਮੇਲਾ ਗਿਆ ਵਿਛੜ। ਚੱਲਦੇ ਆਂ ਵਾਪਸੀ ਪਿੰਡ ਨੂੰ। ਬਸ ਹੱਕਦੇ ਆਂ ਗੱਡੀ, ਚੱਲਦੇ ਆਂ, ਦੇਖਦੇ ਆਂ ਵਾਪਸੀ ਆ ਕੇ। ਫੇਰ ਦੇਖਾਂਗੇ ਕਿਸੇ ਦਿਨ, ਜਿਉਂਦੇ ਰਹੇ ਤਾਂ ਅਗਲੇ ਸਾਲ ਨੂੰ ਮੇਲਾ ਜ਼ਰੂਰ ਦੇਖਾਂਗੇ। ਲਓ ਜੀ ਸੱਜਣ ਜੀ, ਚੱਲਦੇ ਆਂ ਮੇਲੇ ਤੋਂ ਵਾਪਸੀ। ਮੇਲਾ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਮੇਲਾ ਵਿਛੜ ਗਿਆ। ਮੇਲੇ ਤੇ ਅਸੀਂ ਪਹੁੰਚਿਆ ਲੇਟ। ਆ ਪਿੱਛੇ ਦੇਖਦੇ ਹੋ ਬੰਦਾ ਤੁਸੀਂ ਲੇਟ ਪਹੁੰਚਾਉਣ ਵਾਲਾ। ਅੱਜ ਤੋਂ 2-3 ਦਿਨ ਪਹਿਲਾਂ ਕਿਹਾ ਸੀ ਮੇਲੇ ਤੇ ਆਉਣ ਨੂੰ ਮੈਂ, ਉਹ ਤੇ ਇਹ ਫੜਾ ਗਿਆ ਮੈਨੂੰ। ਪਹੁੰਚ ਚੱਲਿਆ ਪਿੰਡ ਵਾਪਸ। ਮੇਲਾ ਦੇਖ ਆਏ, ਲੁਧਿਆਣੇ ਜਾਏ, ਆ ਮਲੇਰਕੋਟਲੇ ਆਉਂਦੇ ਹੋਏ ਸਮਾਨ ਲਿਆਏ, ਸ਼ਾਪਿੰਗ ਕਰਕੇ ਆ ਗਏ ਨਾਲ। ਤੇ ਪਹੁੰਚ ਗਿਆ ਘਰੇ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਘਰੇ। ਤੇ ਅੱਜ ਦੀ ਰੂਟੀਨ ਜਿਵੇਂ ਜਾ ਕੇ ਆਇਆ ਕੰਮ ਕਾਰ, ਤੁਹਾਨੂੰ ਪਤਾ ਲੱਗ ਹੀ ਗਿਆ ਜਿਵੇਂ। ਪਹਿਲਾਂ ਲਖਵੀਰ ਨੂੰ ਦਵਾਈ ਦਵਾਈ ਲੁਧਿਆਣਿਓਂ, ਉਹਨੇ ਬਾਹਰ ਭੇਜਣੀ ਸੀਗੀ। ਤੇ ਉਸ ਤੋਂ ਬਾਅਦ ਵਾਪਸ ਤੇ ਮੁੜਦੇ ਹੋਏ ਛਪਾਰ ਮੇਲੇ ਤੇ ਚਲੇ ਗਏ। ਉਹ ਦੱਸਿਆ ਸੀ ਮੇਲੇ ਤੇ ਮਾੜਾ ਮੋਟਾ ਗੇੜਾ ਸ਼ੇੜਾ ਕੱਢਿਆ, ਚੜੋਲ ਚੜੂਲ ਝੂਟੀ ਤੇ ਮੇਲਾ ਵਿਛੜ ਗਿਆ। ਤੁਹਾਨੂੰ ਪਤਾ ਮੇਲਾ ਥੋੜ੍ਹੇ ਲੇਟ ਪਹੁੰਚਿਆ ਸੀ, ਇਹਨਾਂ ਨਾਲ ਮੇਲਾ ਚਲਿਆ ਜਾਂਦਾ ਗਾ।
ਤੇ ਮਲੇਰਕੋਟਲਿਓਂ ਥੋੜ੍ਹਾ ਬਹੁਤਾ ਲਖਵੀਰ ਨੇ ਸਮਾਨ ਲੈਣਾ ਸੀ, ਆਪਦੇ ਘਰ ਦੇ ਸਮਾਨ ਲੈ ਲਏ। ਆਪਾਂ ਦੁਕਾਨ ਤੇ ਜਾ ਆਏ ਸੀਗੇ ਤੇ ਹੁਣ ਕਰਾਂਗੇ ਵੀਡੀਓ the and ਤੇ ਉਸ ਤੋਂ ਬਾਅਦ ਕਰਦੇ ਹਾਂ ਰਹਿਰਾਸ ਦਾ ਪਾਠ। ਜੇ ਵੀਡੀਓ ਵਧੀਆ ਲੱਗੀ ਤਾਂ Like, Share ਤੇ Comment ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।